ਦੁਨੀਆ ਭਰ ਚ ਵਸਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਮਿਸਲ ਆਹਲੂਵਾਲੀਆ ਦਾ ਪੂਰਾ ਜੱਥਾ, ਨਾਲ ਯੂਨਾਈਟਿਡ ਫਰੰਟ ਫਾਰ ਆਲ the team ਤੇ ਗੁਰਦੁਆਰਾ ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਪ੍ਰਬੰਧਕ ਕਮੇਟੀ ਦੇ ਮੈਂਬਰ ਘੱਲ ਕਲਾਂ ਜ਼ਿਲ੍ਹਾ ਮੋਗੇ ਦੇ ਵਿੱਚ ਦੇਸ਼ ਭਗਤ ਪਾਰਕ ਸਰਦਾਰ ਮਨਜੀਤ ਸਿੰਘ ਗਿੱਲ ਉਹਨਾਂ ਕੋਲ ਅਸੀਂ ਪਹੁੰਚੇ ਹਾਂ ਜੀ। ਸਰਦਾਰ ਮਨਜੀਤ ਸਿੰਘ ਗਿੱਲ, ਜਿਹੜੇ ਵੀਡੀਓ ਲੋਕ ਦੇਖ ਰਹੇ ਨੇ, ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਕਿ ਸਕਲਪਚਰ ਬਣਾਉਣ ਦੇ ਵਿੱਚ, ਬੁੱਤ ਬਣਾਉਣ ਦੇ ਵਿੱਚ ਸਰਦਾਰ ਮਨਜੀਤ ਸਿੰਘ ਗਿੱਲ ਉਹਨਾਂ ਦਾ ਵਿਸ਼ਵ ਪ੍ਰਸਿੱਧ ਨਾਮ ਹੈ। ਬਹੁਤ ਸਾਰੇ ਸਿੱਖ ਜਰਨੈਲਾਂ ਦੇ ਤੇ ਹੋਰ ਵੀ ਬਹੁਤ ਸਾਰੇ ਮਹਾਂਪੁਰਖਾਂ ਦੇ ਬੁੱਤ ਇਹਨਾਂ ਨੇ ਜਿਹੜੇ ਬਣਾਏ ਨੇ, ਉਹ ਦੁਨੀਆ ਭਰ ਵਿੱਚ ਮਸ਼ਹੂਰ ਹੋਏ ਨੇ। ਸਾਡਾ ਇੱਥੇ ਆਉਣ ਦਾ ਅੱਜ ਦਾ ਕਾਰਨ ਇਹ ਹੈ ਜੀ ਕਿ ਨਵਾਬ ਕਪੂਰ ਸਿੰਘ ਉਹ ਸ਼ਖਸ ਜਿਨ੍ਹਾਂ ਦੀ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਹੈ, ਪਰ ਸਾਡੀ ਇਹ ਤਰਾਸਦੀ ਹੈ ਕਿ ਸਿੱਖਾਂ ਦੇ ਇਤਿਹਾਸ ਦੇ ਵਿੱਚ ਉਹਨਾਂ ਦੀ ਬਣਦੀ ਸਥਾਨ ਹੈ ਜਿਹੜਾ, ਉਹ ਉਹਨਾਂ ਨੂੰ ਨਹੀਂ ਮਿਲ ਸਕਿਆ। ਆਹਲੂਵਾਲੀਏ ਹੋਣ ਦੇ ਨਾਤੇ ਵੀ ਸਾਡਾ ਇਹ ਫਰਜ਼ ਬਣਦਾ, ਜਿਹੜਾ ਕਿ ਅਕਾਲ ਤਖਤ ਦਾ ਜਥੇਦਾਰ, ਸ਼੍ਰੋਮਣੀ ਅਕਾਲੀ ਬੁੱਢਾ ਦਲ ਦੇ ਜਥੇਦਾਰ, ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਸਰਦਾਰ ਦਰਬਾਰਾ ਸਿੰਘ ਉਹਨਾਂ ਵਰਗੇ ਜਰਨੈਲਾਂ ਤੋਂ ਬਾਅਦ ਸਿੱਖ ਕੌਮ ਦੀ ਬਾਗਡੋਰ ਸੰਭਾਲੀ ਤੇ ਸੰਘਰਸ਼ ਦੇ ਦੌਰ ਦੇ ਵਿੱਚ ਸਿੱਖ ਪੰਥ ਨੂੰ ਸੇਧ ਦਿੱਤੀ। ਤੇ ਸਾਡੇ ਆਹਲੂਵਾਲੀਆਂ ਲਈ ਸਭ ਤੋਂ ਵੱਡਾ ਮਾਣ ਕਿ ਮਾਤਾ ਸੁੰਦਰਾ ਜੀ ਦੇ ਹੁਕਮਨਾਮੇ ਤੇ ਜੱਸਾ ਸਿੰਘ ਜੀ ਆਹਲੂਵਾਲੀਆ ਨੂੰ ਨਵਾਬ ਕਪੂਰ ਸਿੰਘ ਜੀ ਨੇ ਜਿਹੜਾ ਆਪਣਾ ਧਰਮ ਪੁੱਤਰ ਬਣਾਇਆ ਤੇ ਸਿੱਖ ਕੌਮ ਨੂੰ ਏਡੀ ਵੱਡੀ ਦੇਣ ਦਿੱਤੀ, ਉਹਨੂੰ ਤਿਆਰ ਕਰਕੇ ਆਉਣ ਵਾਲੇ ਸੰਘਰਸ਼ ਵਾਸਤੇ ਤਿਆਰ ਕੀਤਾ। ਅਸੀਂ ਆਹਲੂਵਾਲੀਏ ਹੋਣ ਦੇ ਨਾਤੇ ਜੇ ਅਸੀਂ ਕਹੀਏ ਕਿ ਨਵਾਬ ਜੱਸਾ ਸਿੰਘ ਆਹਲੂਵਾਲੀਆ ਪਹਿਲੇ ਆਹਲੂਵਾਲੀਏ ਸੀਗੇ ਤੇ ਉਹਨਾਂ ਨੇ ਮਿਸਲ ਆਹਲੂਵਾਲੀਆ ਦੀ ਨੀਂਹ ਰੱਖੀ, ਜਿਹਦੇ ਤੋਂ ਬਾਅਦ ਬਜ਼ੁਰਗ ਇਸ ਮਿਸਲ ਦੇ ਵਿੱਚ ਸ਼ਾਮਲ ਹੋਏ ਸੀ ਤੇ ਅਸੀਂ ਅੱਜ ਆਹਲੂਵਾਲੀਏ ਆ। ਇਸ ਹਿਸਾਬ ਨਾਲ ਨਵਾਬ ਕਪੂਰ ਸਿੰਘ ਆਹਲੂਵਾਲੀਆ ਮਿਸਲ ਦੇ ਦਾਦਾ ਜੀ ਬਣਦੇ ਨੇ ਜੀ। ਸੋ ਸਾਡੀ ਇਹ ਅੱਜ ਕੋਸ਼ਿਸ਼ ਹੈ ਕਿ ਨਵਾਬ ਕਪੂਰ ਸਿੰਘ ਜੀ ਦੀ ਜਿਹੜੀ ਅਕਤੂਬਰ ਦੇ ਵਿੱਚ ਬਰਸੀ ਆ ਰਹੀ ਹੈ, ਉਹਦੇ ਵਿੱਚ ਨਵਾਬ ਕਪੂਰ ਸਿੰਘ ਜੀ ਦਾ ਬੁੱਤ ਅਸੀਂ ਲੁਧਿਆਣੇ ਸ਼ਹਿਰ ਦੇ ਇੱਕ ਪ੍ਰੋਮੀਨੈਂਟ ਪਾਰਕ ਦੇ ਵਿੱਚ ਸੁਸ਼ੋਭਿਤ ਕਰੀਏ। ਸਰਦਾਰ ਮਨਜੀਤ ਸਿੰਘ ਗਿੱਲ ਉਹਨਾਂ ਨੇ ਅੱਜ ਸਾਨੂੰ ਜਿੱਥੇ ਕੀਰਤਨ ਸਰਵਣ ਕਰਾਇਆ, ਨਾਲ ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਤੋਂ ਇਜਾਜ਼ਤ ਲੈ ਕੇ ਅੱਜ ਬੁੱਤ ਦਾ ਕੰਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ। ਤੇ ਉਮੀਦ ਕਰਦੇ ਅਕਤੂਬਰ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਹ ਬੁੱਤ ਸੁਸ਼ੋਭਿਤ ਕਰਾਂਗੇ। ਇਸ ਮੌਕੇ ਤੇ ਮੈਂ ਖਾਸ ਤੌਰ ਤੇ ਲੁਧਿਆਣਾ ਕੇਂਦਰੀ ਤੋਂ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਪਾਰਕ ਦੀ ਕਸਟੋਡੀਅਨਸ਼ਿਪ ਦਵਾਈ ਤੇ ਨਾਲ ਬੁੱਤ ਲਵਾਉਣ ਦੀ ਪਰਮਿਸ਼ਨ ਦਿੱਤੀ। ਤੇ ਨਾਲੋਂ ਨਾਲ ਮੈਂ ਆਪਣੇ ਭਾਈ ਮੈਣੀ ਸਾਦੜਾ, ਮਨਮੀਤ ਸਿੰਘ ਸਾਦੜਾ, ਜਿਹੜਾ ਕਿ ਸੈਸਕਾਟੂਨ ਤੋਂ ਐਮਐਲਏ ਦੇ ਇਲੈਕਸ਼ਨ ਵੀ ਲੜਿਆ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਵੀਰਾ ਸਾਡਾ ਐਮਐਲਏ ਪਿਛਲੀਆਂ ਇਲੈਕਸ਼ਨਾਂ 'ਚ ਰਹਿ ਗਿਆ ਸੀ, ਉਹਨੇ ਸਾਡੇ ਇੱਕ ਬੋਲ ਦੇ ਉੱਤੇ ਇਸ ਬੁੱਤ ਵਾਸਤੇ ਲੱਖ ਰੁਪਇਆ ਕੰਟਰੀਬਿਊਸ਼ਨ ਭੇਜੀ ਆ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਅਸੀਂ ਸਮੁੱਚੇ ਸਿੱਖ ਸੰਗਤਾਂ ਨੂੰ, ਕਿਉਂਕਿ ਨਵਾਬ ਕਪੂਰ ਸਿੰਘ ਜੀ ਦਾ ਜੀਵਨ ਜਦੋਂ ਅਸੀਂ ਪੜ੍ਹੀਏ ਉਹਨਾਂ ਨੇ ਨਾ ਸਿਰਫ ਸਿੱਖਾਂ ਲਈ, ਨਾ ਸਿਰਫ ਪੰਜਾਬੀਆਂ ਲਈ, ਬਲਕਿ ਪੂਰੇ ਭਾਰਤ ਵਰਸ਼ ਵਾਸਤੇ ਉਹਨਾਂ ਨੇ ਕੰਮ ਕੀਤੇ। ਸਾਡੀਆਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਕਾਰਜ ਦੇ ਵਿੱਚ ਗੁਰਦੁਆਰਾ ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦੀ ਤੁਹਾਡੀ ਬਹੁਤ ਆਸ ਹੈ ਤੇ ਆਪਾਂ ਰਲ ਕੇ ਅਕਤੂਬਰ ਦੇ ਵਿੱਚ ਇਹ ਬੁੱਤ ਸੁਸ਼ੋਭਿਤ ਕਰਕੇ ਆਪਣੇ ਕੌਮ ਦੇ ਮਹਾਨ ਸਿੱਖ ਜਰਨੈਲ ਨੂੰ ਸ਼ਰਧਾ ਦੇ ਫੁੱਲ ਅਰਪਣ ਕਰੀਏ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।